ਕਣਕ ਦੇ ਰੇਟਾਂ ਦੀ ਜਾਣਕਾਰੀ ਦੇਣ ਲੱਗਿਆ ਜੀ ਕਿਸਾਨ ਵੀਰੋ, ਅੱਜ ਤਰੀਕ ਹੋ ਗਈ ਹੈ ਜੀ 18 ਫਰਵਰੀ 2026। ਰੇਟਾਂ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ, ਜਿਨ੍ਹਾਂ ਫਸਲਾਂ ਦੇ ਇਸ ਵਾਰ ਰੇਟ ਵਧੇ ਨੇ ਜੀ, ਭਾਅ ਵਧੇ ਨੇ, ਉਹਨਾਂ ਬਾਰੇ। ਕਣਕ ਦਾ ਰੇਟ ਐਤਕੀ ਵੱਧ ਕੇ 2585 ਰੁਪਏ ਹੋ ਗਿਆ, ਜਿਹੜਾ ਕਿ ਪਿਛਲੀ ਵਾਰੀ 2425 ਰੁਪਏ ਸੀਗਾ ਜੀ। 160 ਰੁਪਏ ਦਾ ਵਾਧਾ ਹੋਇਆ ਇਹਦੇ ਵਿੱਚ। ਜਿਉਂ ਦਾ ਰੇਟ 1980 ਰੁਪਏ ਤੋਂ ਵੱਧ ਕੇ 2150 ਰੁਪਏ ਕਰ ਦਿੱਤਾ ਗਿਆ, ਇਹਦੇ ਵਿੱਚ ਵੀ 170 ਰੁਪਏ ਦਾ ਵਾਧਾ ਹੋਇਆ ਜੀ। ਛੋਲਿਆਂ ਦੇ ਵਿੱਚ 5650 ਰੁਪਏ ਤੋਂ ਲੈ ਕੇ 5875 ਰੁਪਏ ਰੇਟ ਕਰਤਾ ਜੀ, ਇਹਦੇ ਵਿੱਚ 225 ਰੁਪਏ ਦਾ ਵਾਧਾ ਕੀਤਾ ਗਿਆ ਵਾ। ਤੇ ਮਸਰ ਜਿਹੜੇ ਕਿ 6700 ਰੁਪਏ ਨੂੰ ਕੁਇੰਟਲ ਵਿਕਦੇ ਸੀਗੇ ਜੀ, ਉਹਨਾਂ ਦਾ ਰੇਟ ਹੁਣ 7000 ਰੁਪਏ ਕੁਇੰਟਲ ਹੋ ਗਿਆ ਜੀ ਤੇ 300 ਰੁਪਏ ਦਾ ਵਾਧਾ ਇਹਦੇ ਵਿੱਚ ਵੀ ਕੀਤਾ ਗਿਆ ਜੀ। ਸਰੋਂ ਦਾ ਰੇਟ 5950 ਰੁਪਏ ਸੀ, ਇਹਨੂੰ ਵਧਾ ਕੇ 6200 ਰੁਪਏ ਕਰ ਦਿੱਤਾ ਗਿਆ, ਇਹਦੇ ਵਿੱਚ ਵੀ 250 ਰੁਪਏ ਵਾਧਾ ਹੋਇਆ ਜੀ। ਕਣਕ ਦਾ ਰੇਟ 2013-14 ਦੇ ਵਿੱਚ ਘੱਟ ਤੋਂ ਘੱਟ ਸਮਰਥਨ ਮੁੱਲ 1400 ਰੁਪਏ ਸੀਗਾ, ਜਿਹੜਾ ਕਿ ਇਸ ਟਾਈਮ ਹੁਣ ਗਾਂਹ ਨੂੰ 2585 ਰੁਪਏ ਰੇਟ ਹੋ ਗਿਆ ਜੀ। ਹੁਣ ਤੁਹਾਨੂੰ ਦਿੰਦੇ ਆ ਜੀ ਜਾਣਕਾਰੀ ਕਣਕ ਦੇ ਰੇਟਾਂ ਦੀ। ਜਾਣਕਾਰੀ ਇਹ ਵਧੀਆ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਰੋਜ਼ਾਨਾ ਫਸਲਾਂ ਦੇ, ਸਬਜ਼ੀਆਂ ਦੇ ਅਤੇ ਤੂੜੀ ਦੇ ਰੇਟ ਜਾਣਨ ਲਈ ਆਪਣੇ ਪੇਜ ਨੂੰ ਜਰੂਰ ਫੋਲੋ ਕਰਿਓ ਜੀ। ਦਿੱਲੀ ਦੇ ਰੇਟ ਦੱਸਣ ਲੱਗੇ ਜੀ ਮੰਡੀ ਦੇ। ਦਿੱਲੀ ਮੰਡੀ ਦੇ ਵਿੱਚ ਐਮਪੀ ਵਾਲੀ ਕਣਕ ਵਿਕੀ ਆ 3800 ਤੋਂ ਲੈ ਕੇ 3900 ਰੁਪਏ ਨੂੰ ਜੀ, ਤੇ ਦੇਸੀ ਕਣਕ 2700 ਰੁਪਏ ਤੋਂ ਲੈ ਕੇ 2775 ਰੁਪਏ ਨੂੰ ਆ। ਜਿਹੜਾ ਕਿਸਾਨ ਆਪਣੀ ਮਿੱਲ ਦੇ ਵਿੱਚ ਖੁਦ ਕਣਕ ਲੈ ਕੇ ਜਾਊ, ਉਹ ਵਿਕੂਗੀ 2700 ਤੋਂ ਲੈ ਕੇ 2775 ਰੁਪਏ ਨੂੰ ਜੀ। ਹਰਿਆਣਾ ਦੇ ਵਿੱਚ ਕਣਕ ਦਾ ਰੇਟ ਹੈਗਾ ਜੀ 2600 ਤੋਂ ਲੈ ਕੇ 2610 ਰੁਪਏ। ਕਰਨਾਲ ਦੇ ਵਿੱਚ 2650 ਰੁਪਏ ਤੋਂ 2700 ਰੁਪਏ ਨੂੰ ਚੱਲ ਰਿਹਾ ਜੀ। ਖੰਨਾ ਮੰਡੀ ਦੇ ਵਿੱਚ 2600 ਤੋਂ ਲੈ ਕੇ 2625 ਰੁਪਏ ਰੇਟ ਚੱਲ ਰਿਹਾ ਜੀ। ਸੰਗਰੂਰ ਦੇ ਵਿੱਚ 2690 ਤੋਂ 2700 ਰੁਪਏ ਪ੍ਰਤੀ ਕੁਇੰਟਲ ਦਾ ਹਿਸਾਬ ਚੱਲ ਰਿਹਾ ਜੀ। ਤੇ ਜਲੰਧਰ ਦੇ ਵਿੱਚ 2715 ਤੋਂ 2730 ਰੁਪਏ ਦਾ ਲਗਭਗ ਰੇਟ ਚੱਲ ਰਿਹਾ ਜੀ। ਫਾਜ਼ਿਲਕਾ ਦੇ ਵਿੱਚ 2600 ਤੋਂ ਲੈ ਕੇ 2620 ਰੁਪਏ ਕਣਕ ਦਾ ਰੇਟ ਚੱਲ ਰਿਹਾ ਜੀ। ਮਲੇਰਕੋਟਲਾ ਦੇ ਵਿੱਚ 2500 ਤੋਂ ਲੈ ਕੇ 2550 ਰੁਪਏ ਤੱਕ ਕਣਕ ਦਾ ਰੇਟ ਚੱਲ ਰਿਹਾ ਜੀ। ਨਾਭਾ ਦੀ ਮੰਡੀ ਦੇ ਵਿੱਚ 2500 ਤੋਂ ਲੈ ਕੇ 2600 ਰੁਪਏ ਰੇਟ ਚੱਲ ਰਿਹਾ ਜੀ। ਪਟਿਆਲਾ ਦੇ ਵਿੱਚ 2600 ਤੋਂ ਲੈ ਕੇ 2675 ਰੁਪਏ ਰੇਟ ਚੱਲ ਰਿਹਾ ਜੀ। ਲੁਧਿਆਣਾ ਦੇ ਵਿੱਚ 2600 ਤੋਂ ਲੈ ਕੇ 2650 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਣਕ ਵਿਕ ਰਹੀ ਹੈ ਜੀ। ਤੇ ਮੋਗਾ ਦੇ ਵਿੱਚ ਵੀ ਰੇਟ 2600 ਤੋਂ ਲੈ ਕੇ 2650 ਰੁਪਏ ਰਿਹਾ ਜੀ। ਜਾਣਕਾਰੀ ਵਧੀਆ ਲੱਗੀ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਰੋਜ਼ਾਨਾ ਤੂੜੀ ਤੇ ਫਸਲਾਂ ਦੇ ਰੇਟ ਤੇ ਸਬਜ਼ੀਆਂ ਦੇ ਰੇਟ ਜਾਣਨ ਲਈ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਜੀ। ਧੰਨਵਾਦ ਜੀ।